ਵੀਰ ਤੇ ਸਾਡੀਆਂ ਭੈਣਾਂ ਇੱਥੇ ਇੱਥੇ ਪਹੁੰਚੀਆਂ ਨੇ। ਮੈਂ ਸਾਰੇ ਵੀਰਾਂ ਨੂੰ ਗੁਜ਼ਾਰਿਸ਼ ਕਰਨੀ ਹੈ, ਮੇਰੇ ਵੀਰੋ ਗੱਲ ਸੁਣ ਲਓ, ਗਰਮੀ ਜ਼ਰੂਰ ਹੈ, ਦਸ ਪੰਦਰਾਂ ਮਿੰਟ ਦੀ ਗੱਲ ਹੈ, ਕੋ ਖੱਬੇ ਸੱਜੇ ਕਿਸੇ ਨੇ ਨਹੀਂ ਹੋਣਾ, ਪਾਣੀ ਪੂਣੀ ਦਸ ਕੁ ਮਿੰਟ ਇੱਥੇ ਬੈਠ ਜਾਓ ਆਰਾਮ ਨਾਲ। ਤੁਹਾਡੇ ਨਾਲ ਜਿਹੜੇ ਵਿਚਾਰ ਸਾਂਝੇ ਕਰਨੇ ਬਹੁਤ ਜ਼ਰੂਰੀ ਹੈ, ਕਿਉਂਕਿ ਇਹੀ ਵਿਚਾਰ ਤੁਸੀਂ ਫਿਰ ਪਿੰਡਾਂ 'ਚ ਲੈ ਕੇ ਆਪਣੇ ਲੋਕਾਂ ਨੂੰ ਲਾਮਬੰਦ ਕਰਨ ਵਾਸਤੇ ਜੇ ਤੁਹਾਨੂੰ ਪਤਾ ਹੋਏਗੀ ਤੇ ਫਿਰ ਹੀ ਆਪਾਂ ਅਗਲੀ ਆਪਣੀ ਗੱਲ ਰੱਖ ਸਕਾਂਗੇ। ਸੋ ਇਹ ਲਵਲੀ ਜੀ ਤੇ ਇਹਨਾਂ ਦੇ ਸਾਥੀਆਂ ਨੂੰ ਅਸੀਂ ਹੁਣੇ ਇਹਦੇ ਵਿੱਚ ਇੱਕ ਅਹਿਮ ਭੂਮਿਕਾ ਸਾਡੇ ਟਾਕ ਸਾਹਿਬ, ਸਾਡੇ ਸਰਪੰਚ ਬਲਵਿੰਦਰ ਜੀ ਨੇ ਨਿਭਾਈ ਹੈ। ਮੈਂ ਉਹਨਾਂ ਦਾ, ਆਪਣੇ ਛੋਟੇ ਵੀਰ ਦਾ ਵੀ ਬੜਾ ਮਸ਼ਕੂਰ ਹਾਂ। ਤੁਸੀਂ ਇੱਕ ਵਧੀਆ ਇੱਕ ਨੁਮਾਇਆਂ ਰੋਲ ਅਦਾ ਕੀਤਾ, ਲਵਲੀ ਜੀ ਨੂੰ ਸਾਡੇ ਨਾਲ ਫੇਰ ਤੋਂ ਜੋੜਿਆ। ਤੇ ਲਵਲੀ ਜੀ, ਮੇਰੀ ਗੁਜ਼ਾਰਿਸ਼ ਇਹ ਵੀ ਹੈ ਤੇ ਗੁਪਤਾ ਸਾਹਿਬ ਨੂੰ ਕਿ ਜਿਹੜੇ ਕੋਈ ਖੱਬੇ ਸੱਜੇ ਹੋਏ ਵੀ ਨੇ ਵਾਪਸ ਲੈ ਆਓ, ਕਿਉਂਕਿ ਜਿੱਥੇ ਤੁਰ ਗਏ ਨੇ ਉੱਥੇ ਟੱਕਰਾਂ ਤੋਂ ਇਲਾਵਾ ਹੋਰ ਕੁਝ ਨਹੀਂ। ਅਖੀਰ ਆਪਣਾ ਘਰ ਹੀ ਆਪਣਾ। ਤੁਹਾਨੂੰ ਪਛਾਣ ਵੇਖੋ, ਭਾਵੇਂ ਸਾਨੂੰ ਹੈ ਭਾਵੇਂ ਰੰਧਾਵਾ ਸਾਹਿਬ ਨੂੰ, ਭਾਵੇਂ ਵੱਡੇ ਤੋਂ ਵੱਡੇ ਜਾਂ ਛੋਟੇ ਤੋਂ ਛੋਟੇ ਸਾਥੀ ਦੀ ਜੇ ਪਛਾਣ ਹੋ, ਪਾਰਟੀ ਦੀ ਦਿੱਤੀ ਹੋਈ ਪਛਾਣ। ਮੇਰੀ ਗੁਜ਼ਾਰਿਸ਼ ਹੈ ਕਿ ਇਹਨਾਂ ਨੂੰ ਬਿਹਤਰ ਪਾਰਲੀਮੈਂਟ ਵਾਸਤੇ ਕੈਂਡੀਡੇਟ ਹੋਰ ਕੋਈ ਨਹੀਂ ਸੀ ਹੋ ਸਕਦਾ। ਸਮੁੱਚੇ ਪੰਜਾਬ ਦੇ ਵਿੱਚ ਪਾਰਟੀ ਨੇ ਉਹ ਕੈਂਡੀਡੇਟ ਚੁਣੇ ਨੇ ਜਿਹੜੇ ਕਿਸੇ ਆਇਡੈਂਟੀਟੀ ਦੇ ਮੁਹਤਾਜ ਨਹੀਂ ਹਨ ਤੇ ਕਿਸੇ ਨੂੰ ਦੱਸਣ ਦੀ ਲੋੜ ਨਹੀਂ। ਭਾਵੇਂ ਸਾਡੇ ਪ੍ਰਧਾਨ ਰਾਜਾ ਵੜਿੰਗ ਨੂੰ, ਜਿਹੜੇ ਗਿੱਦੜਬਾਹਾ ਅਸੈਂਬਲੀ ਹਲਕੇ ਨੂੰ ਰਿਪਰੈਜ਼ੈਂਟ ਕਰਦੇ ਨੇ, ਬਠਿੰਡਾ ਨੇੜੇ ਸੀ, ਉਹਨਾਂ ਨੂੰ ਲੁਧਿਆਣੇ ਲੈ ਕੇ ਆਂਦਾ। ਉਹਦਾ ਕਾਰਨ ਕੀ ਸੀ ਕਿ ਜਿਸ ਸਾਲ ਬੇਅੰਤ ਸਿੰਘ ਦੇ ਪੋਤਰੇ ਨੇ, ਜਿਹਦੇ ਕੋਲ ਇੰਨਾ ਵੱਡਾ ਵਿਰਸਾ ਸੀ ਬੇਅੰਤ ਸਿੰਘ ਉਹਨਾਂ, ਜਿਨ੍ਹਾਂ ਦੀ ਘਰ ਦੀ ਨੂੰ ਸਾਹਿਬ ਬੇਅੰਤ ਸਿੰਘ ਦੀ ਮੌਤ ਤੋਂ ਬਾਅਦ ਸਰਦਾਰਨੀ ਜਸਵੰਤ ਕੌਰ ਨੂੰ ਪਾਰਟੀ ਨੇ ਪਾਰਲੀਮੈਂਟ ਦੀ ਟਿਕਟ ਦਿੱਤੀ। ਬਿੱਟੂ ਦੇ ਸਕੇ ਤਾਏ ਨੂੰ ਮਿਨਿਸਟਰ ਬਣਾਇਆ ਪੰਜਾਬ ਦੀ ਸਰਕਾਰ 'ਚ ਸਰਦਾਰ ਸਾਹਿਬ ਨੇ। ਉਹਨਾਂ ਦੀ ਸਕੀ ਭੂਆ ਨੂੰ ਮੰਤਰੀ ਰੱਖਿਆ, ਉਹਨਾਂ ਦੇ ਸਕੇ ਭਣੋਈਏ ਭੂਆ ਦੇ ਹਸਬੈਂਡ ਨੂੰ ਡਾਇਰੈਕਟਰ ਸਪੋਰਟਸ ਕਰਨਲ ਰਵਿੰਦਰ ਸਿੰਘ ਜੀ ਨੂੰ ਬਣਾਇਆ, ਉਹਨਾਂ ਦੇ ਤਾਏ ਦੇ ਬੇਟੇ ਨੂੰ ਸਰਦਾਰ ਗੁਰਕੀਰਤ ਸਿੰਘ ਨੂੰ ਮੰਤਰੀ ਰੱਖਿਆ। ਬਿੱਟੂ ਜੀ ਜਦੋਂ ਹਾਰਨ ਲੱਗੇ ਸੀ ਅਨੰਦ ਸ਼੍ਰੀ ਅਨੰਦਪੁਰ ਸਾਹਿਬ ਤੋਂ, ਉਦੋਂ ਰਾਹੁਲ ਜੀ ਨੇ, ਮੈਂ ਪਾਰਟੀ ਦਾ ਪ੍ਰਧਾਨ ਸੀ ਅੱਜ ਤੋਂ ਗਿਆਰਾਂ ਸਾਲ ਪਹਿਲੇ, ਜਦੋਂ ਚੌਦਾਂ ਵਿੱਚ ਇਲੈਕਸ਼ਨ ਹੋਈ ਹੈ, ਉਸ ਟਾਈਮ ਮੈਨੂੰ ਕਿਹਾ ਗਿਆ ਕਿ ਬਾਜਵਾ ਸਾਹਿਬ ਬਿੱਟੂ ਅਨੰਦਪੁਰ ਤੋਂ ਖੜਾ ਨਹੀਂ ਹੋਣਾ ਚਾਹੁੰਦਾ, ਇਹਨੂੰ ਕੋਈ ਸੇਫ ਸੀਟ ਦੇ ਦਿਓ। ਤਿਵਾੜੀ ਸਾਹਿਬ ਉਸ ਟਾਈਮ ਲੁਧਿਆਣਾ ਛੱਡ ਗਏ, ਇਹਦੀ ਲਾਟਰੀ ਲੱਗੀ ਉੱਥੇ, ਇਹਨੂੰ ਘੱਲਿਆ, ਦੋ ਵਾਰ ਐਮਪੀ ਰਿਹਾ। ਇਹਦੇ ਛੋਟੇ ਭਾਈ ਨੂੰ ਪਿਛਲੀ ਸਰਕਾਰ ਅਸੀਂ ਡੀਐਸਪੀ, ਸਰਪੰਚ ਸਾਹਿਬ ਡੀਐਸਪੀ ਲਿਆ, ਤੇ ਹੁਣ ਇਹਨੂੰ ਚੇਤੇ ਆਇਆ ਕਿ ਕਾਂਗਰਸ ਦੇ ਵਿੱਚ ਹਰ ਕਿਸਮ ਦੀ ਮਾੜਾਪਣ ਹੈ ਤੇ ਭਾਜਪਾ ਹਰ ਕਿਸਮ ਦਾ ਚੰਗਾਪਣ ਹੈ। ਇੱਕੋ ਗੱਲ ਹੈ ਕਿ ਤੂੰ ਆਪਣਾ ਇਮਾਨ ਵੇਚ ਦਿੱਤਾ, ਨਿਰੀ ਸਰਕਾਰੀ ਕੋਠੀਆਂ ਤੇ ਸਿਕਿਉਰਿਟੀ ਜਿਹੜੀ ਜ਼ੈਡ ਪਲੱਸ ਇਹਨੂੰ ਪੰਜਾਹ ਸੱਠ ਬੰਦੇ ਦਿੱਤੇ ਨੇ, ਉਸ ਧਾਮ ਦੇ ਵਿੱਚ ਉਸ ਚੀਜ਼ ਨੂੰ ਮੇਨਟੇਨ ਕਰਨ ਵਾਸਤੇ, ਕੋਠੀਆਂ ਨੂੰ ਤੇ ਤਾਮਝਾਮ ਨੂੰ ਮੇਨਟੇਨ ਕਰਨ ਵਾਸਤੇ ਤੂੰ ਆਪਣੀ ਮਾਂ ਦੀ ਪਿੱਠ ਛੁਰਾ ਮਾਰ। ਤੇ ਪਾਰਟੀ ਨੇ ਫੈਸਲਾ ਕੀਤਾ, ਜਿਹੜਾ ਸੂਬੇ ਦਾ ਟੌਪ ਦਾ ਗੱਦਾਰ, ਉਹਦੇ ਖਿਲਾਫ ਤੁਸੀਂ ਟੌਪ ਦਾ ਵਫਾਦਾਰ ਆਪਣਾ ਲੀਡਰ ਲਓ, ਸੋ that ਇਹਨੂੰ ਉੱਥੋਂ ਚੰਗੀ ਤਰ੍ਹਾਂ ਮਾਂਜ ਕੇ ਘੱਲੀਏ, ਸੋ that ਆਉਂਦੇ ਵਕਤ ਦੇ ਵਿੱਚ ਲੋਕਾਂ ਨੂੰ ਇਹ ਗੱਲ ਸਮਝ ਆ ਸਕੇ। ਤੋ ਇਸ ਗੱਲ ਕਾਰਨ ਰਾਜਾ ਵੜਿੰਗ ਜੀ ਨੂੰ ਉੱਥੋਂ ਉਤਾਰਿਆ ਗਿਆ। ਸਰ ਸੁਖਪਾਲ ਸਿੰਘ ਖਹਿਰਾ ਨੂੰ ਭਾਵੇਂ ਭੁਲੱਥ ਦੇ ਰਹਿਣ ਵਾਲੇ, ਇਸ ਮਹਾਰਾਜਾ ਸਤੌਜ ਦੇ ਖਿਲਾਫ ਇਹ ਜਿਹੜਾ ਭਗਵੰਤ ਮਾਨ ਨੇ ਕਹਿੰਦਾ ਸੀ ਸੱਥਾਂ ਚੋਂ ਸਰਕਾਰਾਂ ਚੱਲਣਗੀਆਂ, ਤੇ ਤੁਸੀਂ ਸੁਣਿਆ ਹੋਣਾ ਕਹਿੰਦਾ ਜਿਹਨੂੰ ਸਿਕਿਉਰਿਟੀ ਦੀ ਲੋੜ ਹੈ ਪੋਲਟਰੀ ਫਾਰਮ ਖੋਲੋ, ਸਿਕਿਉਰਿਟੀ ਜੇ ਰਾਜਨੀਤੀ ਕਰਨੀ ਤਾਂ ਬਿਨਾਂ ਸਿਕਿਉਰਿਟੀ ਤੋਂ ਹੁੰਦੀ। ਮੈਂ ਆਪਣੀਆਂ ਵੀਰਾਂ ਨੂੰ ਤੇ ਭੈਣਾਂ ਨੂੰ ਦੱਸਣਾ ਚਾਹੁੰਦਾ, ਚਾਰ ਮੈਂਬਰ ਨੇ ਜਿਹੜੇ ਸਭ ਭਗਵੰਤ ਸਿੰਘ ਮਾਨ ਦੇ ਘਰ ਰਹਿੰਦੇ ਨੇ। ਇੱਕ ਉਹ ਖੁਦ ਨੇ, ਇੱਕ ਧਰਮ ਪਤਨੀ ਹੈ, ਇੱਕ ਉਹਨਾਂ ਦੇ ਮਾਤਾ ਜੀ ਨੇ, ਇੱਕ ਉਹਨਾਂ ਦੀ ਸਿਸਟਰ। ਤੇ ਚਾਰ ਬੰਦਿਆਂ ਨੂੰ ਪ੍ਰੋਟੈਕਸ਼ਨ ਦੇਣ ਵਾਸਤੇ ਗਿਆਰਾਂ ਸੌ ਬੰਦਾ ਪੁਲਿਸ ਦਾ ਲੱਗਿਆ। ਜਿਹੜਾ ਸਾਰਾ ਮੋਹਾਲੀ ਜ਼ਿਲ੍ਹਾ ਉਹ ਪੱਚੀ ਲੱਖ ਦੀ ਉਹਦੀ ਜਨਸੰਖਿਆ ਹੈ, ਉਹਦੇ ਟੋਟਲ ਐਸਐਸਪੀ ਤੋਂ ਲੈ ਕੇ ਸਿਪਾਹੀ ਤੱਕ ਬਾਰਾਂ ਸੌ ਦੀ ਨਫਰੀ ਉਹਨਾਂ ਦੀ। ਇੱਕ ਸਾਰੇ ਜ਼ਿਲ੍ਹੇ ਨੂੰ ਸੁਰੱਖਿਅਤ ਕਰਨ ਵਾਸਤੇ ਬਾਰਾਂ ਸੌ, ਬਟਾਲੇ 'ਚ ਗਿਆਰਾਂ ਸੌ ਜੇ, ਗੁਰਦਾਸਪੁਰ 'ਚ ਬਾਰਾਂ ਸੌ, ਆਮ ਤੌਰ ਸਾਰੇ ਜ਼ਿਲ੍ਹਿਆਂ 'ਚ ਗਿਆਰਾਂ ਸੌ ਤੋਂ ਬਾਰਾਂ ਸੌ ਦੀ ਨਫਰੀ। ਤੇ ਇੱਥੇ ਇੱਕ ਆਦਮੀ ਨੂੰ ਸਿਕਿਉਰ ਕਰਨ ਵਾਸਤੇ ਤੇ ਕੈਪਟਨ ਅਮਰਿੰਦਰ ਸਿੰਘ ਨਾਲ ਮੈਂ ਆਰਟੀਆਈ 'ਚ ਇਨਫੋਰਮੇਸ਼ਨ ਲਈ, ਇਹਦੇ ਕਾਫਲੇ 'ਚ ਕਿੰਨੀਆਂ ਗੱਡੀਆਂ ਚੱਲਦੀਆਂ? ਉਹਦੇ ਮਹਾਰਾਜਾ ਸੀ ਦੋ ਸਵਾ ਦੋ ਸਾਲ ਦੀ ਰਿਆਸਤ ਸੀ ਪਟਿਆਲੇ। ਕੈਪਟਨ ਅਮਰਿੰਦਰ ਸਿੰਘ ਦੇ ਕਾਫਲੇ 'ਚ ਇੱਕ ਸੌ ਬਾਈ ਗੱਡੀਆਂ ਨਾਲ ਚੱਲਦੀਆਂ। ਇਹ ਜਿਹੜਾ ਨਵਾਂ ਮਹਾਰਾਜਾ ਸਤੌਜ ਆਇਆ, ਇਹਦੇ ਕੋਲ ਇੱਕ ਸੌ ਬਿਆਲੀ ਗੱਡੀਆਂ ਚੱਲਦੀਆਂ। ਹੈਲੀਕਾਪਟਰ ਨੂੰ ਤਾਂ ਉਹ ਐ ਵਰਤਦਾ ਜਿੱਦਾਂ ਟਾਂਗਾ ਵਰਤੀਦਾ ਪੁਰਾਣੇ ਵਕਤ, ਜਾਂ ਸੋਲਾਂ ਤੋਂ ਸਵਾਰੀਆਂ ਲੈ ਕੇ ਪਹਿਲੇ ਧਾਰੀਵਾਲ ਟਾਂਗੇ ਤੇ ਆਉਂਦੇ ਸੀ, ਉਸ ਤੋਂ ਬਾਅਦ ਟਾਂਗੇ ਤੋਂ ਵੀ ਵੱਧ ਹੈਲੀਕਾਪਟਰ ਵਰਤਦਾ। ਜਹਾਜ਼, ਹੈਲੀਕਾਪਟਰ ਲੱਖਾਂ ਰੁਪਿਆਂ ਦਾ, ਹਜ਼ਾਰਾਂ ਰੁਪਿਆਂ ਦਾ ਖਰਚਾ ਸਾਡਾ ਜਿਹੜਾ ਉਹ ਕੇਜਰੀਵਾਲ ਤੇ ਕਰਾਉਂਦਾ। ਕੇਜਰੀਵਾਲ ਨੇ ਹਿੰਦੁਸਤਾਨ 'ਚ ਕਿਤੇ ਜਾਣਾ ਹੁੰਦਾ ਸੀ, ਇੱਕ ਸਪੈਸ਼ਲ ਜੈਟ ਰਿਕੁਇਜ਼ਿਟ ਕਰਦੀ ਸੀ ਪੰਜਾਬ ਸਰਕਾਰ, ਜਿਹਦਾ ਦਿਹਾੜੀ ਦਾ ਖਰਚਾ ਛੇ ਕਰੋੜ ਰੁਪਈਆ ਸੀ। ਰਕੇਸ਼ ਜੀ, ਛੇ ਕਰੋੜ ਰੁਪਈਆ, ਕਿਉਂਕਿ ਜੇ ਅੱਠ ਘੰਟੇ ਲੈਂਦੇ ਹੋ ਇੱਕ ਜੈਟ ਬਾਰਾਂ ਲੱਖ ਰੁਪਈਆ ਘੰਟੇ ਦਾ ਉਹਦਾ ਖਰਚਾ ਹੁੰਦਾ। ਫਲਾਈਂਗ ਟਾਈਮ ਤੇ ਜਿਹੜੇ ਏਅਰਪੋਰਟ ਤੇ ਵੀ ਖਲੋਂਦਾ ਉਹ ਵੀ ਖਰਚਾ ਤੁਹਾਨੂੰ, ਜਿਸ ਤਰ੍ਹਾਂ ਮੈਰਿਜ ਪੈਲੇਸ ਆਪਾਂ ਲੈਂਦੇ ਹਾਂ, ਉਹਨੂੰ ਬਾਅਦ ਦੋ ਘੰਟੇ ਵਰਤੋ ਤੇ ਭਾਵੇਂ ਚੌਵੀ ਘੰਟੇ ਵਰਤੋ, ਨਾ ਪੈਸੇ ਲੈਣੇ। ਤੋ ਇੱਥੇ ਛੇ ਕਰੋੜ ਰੁਪਏ ਦਾ ਜਹਾਜ਼, ਤਕਰੀਬਨ ਅਠਤਾਲੀ ਕਰੋੜ ਰੁਪਈਆ ਪਿਛਲੇ ਸਾਲ ਕੇਜਰੀਵਾਲ ਨੂੰ ਸਾਰੇ ਹਿੰਦੁਸਤਾਨ ਦੇ ਦਰਸ਼ਨ ਕਰਾਉਣ ਤੇ ਪੰਜਾਬ ਦੇ ਖਜ਼ਾਨੇ ਨੇ ਕੋਰਾ ਲਾਇਆ। ਆ ਮੈਂ ਰੰਧਾਵਾ ਸਾਹਿਬ, ਮੇਰੀ ਗੱਲ ਸੁਣਿਓ। ਇਹ ਪਾਰਟੀ ਜਿਹੜੀ ਕਹਿੰਦੀ ਸੀ ਸਾਰਿਆਂ ਨਾਲੋਂ ਵੱਧ ਅਸੀਂ ਤਰਜੀਹ ਔਰਤਾਂ ਨੂੰ ਦਿੰਦੇ, ਸਾਡੀਆਂ ਭੈਣਾਂ ਨੂੰ। ਮੈਂ ਦੱਸਣਾ ਚਾਹੁੰਦਾ, ਮੇਰੇ ਨਾਲ ਇੱਕ ਐਮਪੀ ਸੀ ਜੀ ਇਹਨਾਂ ਦਾ ਆਪ ਦਾ ਰਾਜ ਸਭਾ, ਉਹ ਪਿਛਲੀ ਵਾਰ ਜਦੋਂ ਮੇਰੀ ਇਲੈਕਸ਼ਨ ਹੋ ਗਈ, ਮੈਨੂੰ ਟੈਲੀਫੋਨ ਆਇਆ, ਮੈਨੂੰ ਕਹਿਣ ਲੱਗਾ, ਬਾਜਵਾ ਸਾਹਿਬ, ਤੁਹਾਨੂੰ ਪਤਾ ਮੈਂ ਤਾਂ ਪਿਛਲੇ ਪੰਦਰਾਂ ਦਿਨਾਂ ਦਾ ਇਸ ਤੁਹਾਡੇ ਗੁਰਦਾਸਪੁਰ ਦਾ ਇੰਚਾਰਜ ਹਾਂ। ਮੈਂ ਜੀ ਮੈਨੂੰ ਕੀ ਪਤਾ ਸੀ, ਆਪਣੀ ਇਲੈਕਸ਼ਨ 'ਚ ਫਸੇ ਸੀ। ਉਹ ਸਰਦਾਰਾਂ ਦੇ ਪਿੰਡ ਰਹਿੰਦਾ ਸੀ, ਗੈਸਟ ਹਾਊਸ ਆ ਜਿਹੜਾ ਗੁਰਦਾਸਪੁਰ ਦਰਿਆ ਦੇ ਸਿੰਘ, ਹਾਂਜੀ, ਸਿੰਘਪੁਰਾ ਪਿੰਡ, ਸਰਦਾਰਾਂ ਦਾ ਉੱਥੇ ਰੈਸਟ ਹਾਊਸ ਸੀ, ਉਹ ਸਾਰਾ ਹੀ ਉਹਨੇ ਬੁੱਕ ਕਰਾਇਆ ਸੀ। ਤਾਂ ਮੈਨੂੰ ਕਹਿਣ ਲੱਗਾ, ਬਾਜਵਾ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ। ਮੈਂ ਕਿਹਾ ਦੱਸੋ। ਕਹਿੰਦਾ ਜੀ ਕੱਲੇ ਤੁਸੀਂ ਜ਼ਿਲ੍ਹੇ ਤੋਂ ਥੋੜੇ ਜਿਹੇ ਸਾਨੂੰ ਅੱਗੇ ਰੱਖਦੇ ਸੀ ਤੇ ਫਿਰ ਅਸੀਂ ਪਿਛਲੇ ਹਫ਼ਤਾ ਪੂਰੀਆਂ ਬੋਰੀਆਂ ਭਰੀਆਂ ਟੀਮਾਂ ਲਿਆ, ਉਹਦੇ ਵਿੱਚ ਔਰਤਾਂ ਦੇ ਕੋਲੋਂ ਫਾਰਮ ਭਰਾਏ, ਟੈਲੀਫੋਨ ਲੈ ਕੇ ਅਸੀਂ ਹਜ਼ਾਰ ਰੁਪਈਆ ਮਹੀਨੇ ਦਾ ਤੁਹਾਨੂੰ ਦਿਆ। ਤਾਂ ਕਹਿੰਦਾ ਜੀ ਛੇ ਬੋਰੀਆਂ ਭਰੀਆਂ ਨੇ ਤੇ ਮੈਂ ਤੁਹਾਨੂੰ ਦੱਸ ਦਵਾਂ ਕਿ ਹਰਾ ਅਸੀਂ ਤੁਹਾਨੂੰ ਨਹੀਂ ਦਿੱਤਾ ਗਿਆ। ਮੈਂ ਕਿਹਾ ਚੰਗਾ ਦੋਸਤ ਹੈ, ਕਿਹੜੀ ਖੁਸ਼ਖਬਰੀ ਦੱਸਦਾ ਫਿਰਦਾ ਮੈਨੂੰ ਬਾਅਦ 'ਚ। ਤੇ ਫਿਕਰ ਮੈਨੂੰ ਵੀ ਪੈ ਗਿਆ। ਕਹਿੰਦੇ ਲਾਇਆ ਤੇ ਲਾਰਾ ਹੀ ਸੀ। ਆ ਬੈਠੀਆਂ ਨੇ ਸਾਹਮਣੇ, ਕਿਸੇ ਨੂੰ ਹਜ਼ਾਰ ਰੁਪਈਆ ਆਇਆ ਨਹੀਂ, ਕਦੀ ਜ਼ਿਕਰ ਤੱਕ ਵੀ ਨਹੀਂ ਕੀਤਾ ਦਾ। ਤੇ ਹੋਰ ਛੱਡੋ ਰੰਧਾਵਾ ਸਾਹਿਬ, ਤੇਰਾਂ ਵਿੱਚੋਂ ਇੱਕ ਵੀ ਪਾਰਲੀਮੈਂਟ ਹਲਕੇ 'ਚ ਕਿਸੇ ਔਰਤ ਨੂੰ ਰਿਪਰੈਜ਼ੈਂਟੇਸ਼ਨ ਨਹੀਂ ਦਿੱਤੀ ਹੈ। ਤੇਰਾਂ ਚੋਂ ਕਿਸੇ ਇੱਕ ਪਾਰਲੀਮੈਂਟ ਹਲਕੇ 'ਚ। ਇਹ ਕਹਿੰਦੇ ਪੰਜਾਹ ਫੀਸਦੀ ਅਸੀਂ ਤੁਹਾਨੂੰ ਨੋਮੀਨੇਸ਼ਨ ਦਿਆ ਕਰਨੀ। ਕਾਂਗਰਸ ਨੇ ਫਰੀਦਕੋਟ ਤੋਂ ਤੇ ਹੁਸ਼ਿਆਰਪੁਰ ਤੋਂ ਦੋ ਆਪਣੀਆਂ ਭੈਣਾਂ ਜਿਹੜੀਆਂ ਸਾਡੀਆਂ ਨੇ ਮਾਮੂਲੀ ਸਧਾਰਨ ਘਰਾਂ ਦੀਆਂ, ਇੱਕ ਜਿਹੜੀ ਫਰੀਦਕੋਟ ਵਾਲੀ ਹੈ ਉਹ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਪਰਸਨ ਰਹਿ ਚੁੱਕੀ ਹੈ, ਕੋਈ ਉਹਦਾ ਹੋਰ ਪਿਛੋਕੜ ਨਹੀਂ। ਆ ਜਿਹੜੀ ਯਾਮਨੀ ਗੋਮਰ ਹੈ, ਬਿਲਕੁਲ ਸਧਾਰਨ ਇੱਕ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੀ ਅੱਛੀ ਪੜ੍ਹੀ ਹੋਈ ਲੜਕੀ, ਹੁਸ਼ਿਆਰਪੁਰ ਐਨਜੀਓ ਦਾ ਕੰਮ ਕਰਦੀ, ਉਹਨੂੰ ਟਿਕਟ ਦਿੱਤੀ। ਕੋਈ ਉਹਦੀ ਪੋਲੀਟੀਕਲ ਕੋਈ ਇਹ ਨਹੀਂ ਹੈ ਕਿ ਇਹਨਾਂ ਦੇ ਮਾਂ-ਬਾਪ ਜਾਂ ਇਹਨਾਂ ਦੇ ਕਾਰਨ ਉਹਨੂੰ ਸਧਾਰਨ ਘਰਾਂ ਅਸੀਂ ਉਹਨਾਂ ਨੂੰ ਨੁਮਾਇੰਦਗੀ ਦਿੱਤੀ ਹੈ। ਮੇਰੇ ਵੀਰੋ ਤੇ ਭਰਾਓ, ਗੱਲ ਸਮਝ ਲਓ। ਹੁਣ ਮੋਟੀ ਗੱਲ ਆਪਾਂ ਕਰ, ਸਾਰੇ ਹਿੰਦੁਸਤਾਨ 'ਚ ਦੋ ਕਿਸਮ ਦਾ ਵੋਟ ਪੈ ਰਿਹਾ। ਇੱਕ ਤਾਂ ਪੈ ਰਿਹਾ ਮੋਦੀ ਨੂੰ। ਹੁਣ ਮੋਦੀ ਨੇ ਜੋ ਸਾਡੀ ਕ੍ਰਿਸਚੀਅਨ ਭਾਈਚਾਰੇ ਨਾਲ ਮਨੀਪੁਰ 'ਚ ਕੀਤਾ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਮਾਰ ਦਿੱਤੇ ਗਏ ਨੇ, ਔਰਤਾਂ ਨਾਲ ਜੋ ਜੋ ਕੁਝ ਹੋਇਆ ਵੀਡੀਓ ਸਾਰੀ ਦੁਨੀਆ ਦੇ ਵੇਖੇ ਗਏ, ਦੁਨੀਆ ਦੇ। ਨਰਿੰਦਰ ਮੋਦੀ ਜੀ ਨੇ ਦਸ ਮਿੰਟ ਦਾ ਵਕਤ ਨਹੀਂ ਕੱਢਿਆ ਉੱਥੇ ਜਾਣ ਵਾਸਤੇ। ਮਨੀਪੁਰ ਅੱਜ ਦੇ ਦਿਨ ਅੱਗ ਦੇ ਵਿੱਚ।
ਅੱਜ ਦੇ ਦਿਨ ਉੱਥੇ ਅੱਗ ਹੈ, ਬਹੁਤ ਵੱਡੇ ਪੈਮਾਨੇ ਤੇ ਬੰਦਿਆਂ ਨਾਲ ਜ਼ਿਆਦਤੀਆਂ ਹੋ ਰਹੀਆਂ ਨੇ। ਇੱਕ ਪਾਰਟਿਕੂਲਰ ਸੈਕਸ਼ਨ ਨਾਲ ਜ਼ਿਆਦਤੀ ਹੋ ਰਹੀ ਹੈ। ਇੱਕ ਪਾਸੇ ਗਵਰਨਮੈਂਟ ਇੱਕ ਸੈਕਸ਼ਨ ਨੂੰ, ਜਿਹੜੀ ਕ੍ਰਿਸਚੀਅਨਸ ਨੂੰ ਮਾਰ ਰਹੀ, ਉਹਦੀ ਬਕਾਇਦਾ ਤੌਰ ਮਦਦ ਸਰਕਾਰੀ ਤੌਰ ਤੇ, ਤੁਹਾਨੂੰ ਪਤਾ ਜਿਸ ਢੰਗ ਨਾਲ ਹੁੰਦੀ ਹੈ, ਉਹਨਾਂ ਨੂੰ ਬਕਾਇਦਾ ਤੌਰ ਹਥਿਆਰ ਵੀ ਦਿੱਤੇ ਗਏ ਨੇ, ਉਹਨਾਂ ਦੀ ਮਦਦ ਵੀ ਐਡਮਿਨਿਸਟ੍ਰੇਸ਼ਨ ਵੱਲੋਂ ਕੀਤੀ ਗਈ। ਮੁਸਲਮਾਨਾਂ ਨਾਲ ਸਾਰੇ ਹਿੰਦੁਸਤਾਨ ਜੋ ਕੁਝ ਵਤੀਰਾ ਹੋ ਰਿਹਾ, ਤੁਸੀਂ ਵੇਖ ਰਹੇ ਹੋ। ਤੇ ਸਾਡੀਆਂ ਘੱਟ ਗਿਣਤੀਆਂ ਸਿੱਖਾਂ ਨਾਲ ਆ, ਮੇਰੀ ਚੰਗੀ ਤਰ੍ਹਾਂ ਗੱਲ ਸੁਣੋ, ਜਿਹੜੇ ਕਾਲੇ ਕਾਨੂੰਨਾਂ ਦਾ ਜ਼ਿਕਰ ਰੰਧਾਵਾ ਸਾਹਿਬ ਨੇ ਵੀ ਕੀਤਾ ਸੀ, ਮੈਂ ਮੈਂਬਰ ਆਫ ਪਾਰਲੀਮੈਂਟ ਸੀ, ਮੈਂ ਖੁਦ ਬੋਲਦਿਆਂ, ਤੁਸੀਂ ਬਹੁਤ ਸਾਰਿਆਂ ਨੇ ਉਹ ਸਪੀਚ ਸਾਰੀ ਦੁਨੀਆ 'ਚ ਗਈ, ਮੈਂ ਬੋਲਦਿਆਂ ਉੱਥੇ ਪ੍ਰਧਾਨ ਮੰਤਰੀ ਬੈਠੇ ਸੀ ਹਾਊਸ, ਮੈਂ ਕਿਹਾ, ਪ੍ਰਧਾਨ ਮੰਤਰੀ ਜੀ, ਤੁਸੀਂ ਦੂਜੀ ਵਾਰ ਪ੍ਰਧਾਨ ਮੰਤਰੀ ਬਣ ਗਏ ਹੋ, ਬਟ ਹੁਣ ਟਾਈਮ ਹੈ ਸਟੇਟਸਮੈਨ ਬਣਨ ਦਾ। ਤੁਹਾਡੇ, ਮੈਂ ਕਿਹਾ, ਸੂਬੇ ਦੇ ਵਿੱਚੋਂ ਦੋ ਵਿਅਕਤੀ, ਮਹਾਤਮਾ ਗਾਂਧੀ ਤੇ ਸਰਦਾਰ ਵੱਲਭ ਭਾਈ ਪਟੇਲ, ਜਿਹਨੂੰ ਸਰਦਾਰ ਪਟੇਲ ਕਿਹਾ ਜਾਂਦਾ, ਸਰਦਾਰ ਪਟੇਲ ਸਾਹਿਬ ਪ੍ਰਧਾਨ ਮੰਤਰੀ ਨਹੀਂ ਸੀ ਬਣੇ, ਹੋਮ ਮਿਨਿਸਟਰ ਸਨ, ਬਟ ਅੱਜ ਦੇ ਦਿਨ ਵੀ ਉਹ ਦੋ ਵਿਅਕਤੀਆਂ ਨੂੰ ਦੁਨੀਆ ਭਰ ਸਟੇਟਸਮੈਨ ਕਿਹਾ ਜਾਂਦਾ। ਮੈਂ ਕਿਹਾ ਜੀ, ਹੁਣ ਟਾਈਮ ਆਓ, ਮੈਂ ਕਿਹਾ ਮੈਂ ਤੁਹਾਨੂੰ ਖੁਦ as member of parliament Congress ਦਾ, ਚੰਦ ਹੋਰ ਆਪੋਜੀਸ਼ਨ ਦੇ ਐਮਪੀ ਅਸੀਂ ਤੇ ਕਿਸਾਨ ਯੂਨੀਅਨਸ ਨੂੰ, ਜਿਹੜਾ ਉੱਥੇ ਲੱਗਾ ਮੋਰਚਾ ਦਿੱਲੀ ਦੇ ਉੱਥੇ ਅਸੀਂ ਤੁਹਾਨੂੰ ਲੈ ਕੇ ਚੱਲੇ, ਤੁਸੀਂ ਉੱਥੇ ਜਾ ਕੇ, ਉਹ ਬਾਰਡਰ ਦਾ ਕੀ ਨਾਮ ਸੀ, ਸਿੰਘੂ ਬਾਰਡਰ, ਉੱਥੇ ਮੈਂ ਕਿਹਾ ਇੰਨੀ ਗੱਲ ਕਹਿ ਦੋ ਕਿ ਮੈਂ ਤਾਂ ਤੁਹਾਡੇ ਫਾਇਦੇ ਵਾਸਤੇ ਲਿਆਇਆ ਸੀ, ਜੇ ਤੁਹਾਨੂੰ ਨਹੀਂ ਪਸੰਦ ਮੈਂ ਉਹ ਸਾਰੇ ਕਾਨੂੰਨ ਵਾਪਸ ਲੈ। ਮੈਂ ਜੀ ਲਓ, ਅਸੀਂ ਤੁਹਾਡੇ ਹੱਕ ਜੈਕਾਰਾ ਵੀ ਲਾਵਾਂਗੇ ਤੇ ਹਿੰਦੁਸਤਾਨ ਦੀ ਸਾਰੀ ਕਿਸਾਨੀ ਤੁਹਾਡੇ ਤੇ ਬਿਲਕੁਲ ਇੱਕ ਵਾਰ ਬਾਗੋ ਬਾਗ ਹੋ ਜਾਏਗੀ। ਆਹ ਟਾਈਮ ਹੈ ਸਟੇਟਸਮੈਨ ਬਣਨ ਦਾ, ਆਹ ਟਾਈਮ ਹੈ ਜਿਹੜੀ ਛਪੰਜਾ ਇੰਚ ਦੀ ਛਾਤੀ ਦੀ ਗੱਲ ਕਰਦੇ, ਐਡਾ ਵੱਡਾ ਪ੍ਰਧਾਨ ਮੰਤਰੀ, ਉਹਦੀ ਛਾਤੀ ਤੇ ਉਹਦੀ ਸੋਚ ਵੀ ਓਨੀ ਫਰਾਖ ਦਿਲੀ ਦੀ ਹੋਣੀ ਚਾਹੀਦੀ। ਮੇਰੀ ਗੱਲ ਸੁਣੀ, ਅਗਲੇ ਦਿਨ ਮੈਨੂੰ ਦਫ਼ਤਰ ਸੱਦਿਆ ਪਾਰਲੀਮੈਂਟ 'ਚ, ਮੈਨੂੰ ਪੇਸ਼ਕਸ਼ ਕੀਤੀ ਕਿ ਦੱਸੋ ਇੱਥੇ ਕੀ ਹੋ ਸਕਦਾ ਬਾਜਵਾ ਸਾਹਿਬ? ਮੈਂ ਕਿਹਾ ਜੀ, ਕੁਝ ਨਹੀਂ ਹੋ ਸਕਦਾ, ਇੱਕੋ ਗੱਲ ਸਮਝ ਲਓ, ਹਿੰਦੁਸਤਾਨ ਦੇ ਕਿਸਾਨ ਨੇ ਤੇ ਵਿਸ਼ੇਸ਼ ਤੌਰ ਪੰਜਾਬ ਤੇ ਹਰਿਆਣੇ ਦੇ ਕਿਸਾਨਾਂ ਨੂੰ ਇਹ ਉਹਨਾਂ ਨੂੰ ਇਹ ਉਹਨਾਂ ਦੇ ਮਨ 'ਚ ਗੱਲ ਕਰ ਗਈ ਹੈ ਕਿ ਜਿਹੜਾ ਤੁਸੀਂ ਕੰਟਰੈਕਟ ਫਾਰਮਿੰਗ, ਠੇਕੇ ਤੇ ਫਾਰਮਿੰਗ ਦੀ ਗੱਲ ਕੀਤੀ, ਤੁਸੀਂ ਅੰਬਾਨੀਆਂ ਤੇ ਅਡਾਨੀਆਂ ਦੇ ਕਬਜ਼ੇ ਦੇ ਵਿੱਚ ਪੰਜਾਬ ਦੀ ਜ਼ਮੀਨ ਦੇ ਦਿਓ, ਫਿਰ ਤੁਸੀਂ ਅਟਾਰੀ ਦਾ ਬਾਰਡਰ ਖੋਲੋਗੇ, ਉਸ ਤੋਂ ਬਾਅਦ ਜਿਸ ਕਿਸਮ ਦੀ ਫਸਲ ਉਹ ਚਾਹਣਗੇ ਉਹ ਉਗਾਉਣਗੇ, ਉਹ ਬੀਜਣਗੇ, ਕਿਸਾਨਾਂ ਨੂੰ ਦੇਣਗੇ ਠੇਕਾ, ਤੇ ਉਸ ਤੋਂ ਬਾਅਦ ਪੱਕੇ ਤੌਰ ਮਾਲਕ ਉਹ ਬਣ ਜਾਣਗੇ।
ਅਸੀਂ ਤੇਰੇ ਉਹਨਾਂ ਦੇ ਮੁਜ਼ਾਰੇ ਬਣ ਜਾਣਾ। ਜ਼ਮੀਨ ਹੁਣ ਅਡਾਨੀ ਤੇ ਅੰਬਾਨੀ ਨੂੰ ਇੱਕ ਵਾਰ ਠੇਕੇ ਤੇ ਦਿੱਤੀ, ਛਡਾ ਸਕਦੇ? ਇੱਥੇ ਆਮ ਪਿੰਡਾਂ 'ਚ ਆਪਾਂ ਜ਼ਮੀਨਾਂ ਠੇਕੇ ਤੇ ਦੇ ਲਈਦੀਆਂ, ਦੂਜੇ ਤੀਜੇ ਸਾਲ ਸਾਰਿਆਂ ਨੂੰ ਵੱਡੀ ਬਿਪਤਾ ਤੇ ਜ਼ਮੀਨ ਛਡਾਤੀ ਹੋ ਜਾਂਦੀ। ਤੇ ਉਹ ਗੱਲ ਉਹਨਾਂ ਨੇ ਕਬੂਲੀ ਨਹੀਂ। ਚਾਰ ਮਹੀਨਿਆਂ ਬਾਅਦ ਉਹੀ ਕਾਨੂੰਨ ਵਾਪਸ ਕਰਨੇ ਪਏ। ਸੱਤ ਸੱਤ ਸੌ ਤੋਂ ਵੱਧ ਸ਼ਹਾਦਤਾਂ ਹੋਈਆਂ। ਹੁਣ ਅੱਜ ਤੋਂ ਦੋ ਮਹੀਨੇ ਪਹਿਲੇ ਸ਼ੰਭੂ ਤੇ ਜਿਹੜਾ ਦੂਜਾ ਬਾਰਡਰ ਹੈ, ਖਨੌਰੀ ਦਾ ਬਾਰਡਰ, ਉੱਥੇ ਚਾਰ ਸੌ ਤੋਂ ਵੱਧ ਕਿਸਾਨ ਵੀਰ ਸਾਡਾ ਹਰਿਆਣੇ ਦੀ ਪੁਲਿਸ ਨੇ ਭਗਵੰਤ ਮਾਨ ਦੇ ਨਾਲ ਰਲ ਕੇ ਸਾਜ਼ਿਸ਼, ਇਹ ਸਾਰੇ ਕਿਸਾਨ ਭਰਾ ਦੱਸਣਗੇ, ਰਚਾਈ ਗਈ। ਭਗਵੰਤ ਨੇ ਕਿਹਾ ਜੀ ਅਸੀਂ ਪੰਜਾਬ 'ਚ ਨਹੀਂ ਇਹਨਾਂ ਨੂੰ ਡੱਕ ਸਕਦੇ, ਇਹਨਾਂ ਨੇ ਦਿੱਲੀ ਜਾਣਾ। ਉਹਨਾਂ ਨੇ ਕਿਹਾ ਫਿਰ ਇੱਕ ਕੰਮ ਕਰੀ, ਅਸੀਂ ਹਰਿਆਣੇ 'ਚ ਇਹਨਾਂ ਨੂੰ ਇੱਕ ਇੰਚ ਵੀ ਐਂਟਰੀ ਨਹੀਂ ਹੋਣ ਦੇਣੀ, ਤੂੰ ਮਸਤ ਰਹੀਂ, ਤੁਹਾਡੀ ਪੁਲਿਸ ਇਹਦੇ ਵਿੱਚ ਕੋਈ ਮੁਦਾਖਲਤ ਨਾ ਕਰੇ। ਇੱਕ ਕਿਲੋਮੀਟਰ ਅੰਦਰ ਆ ਕੇ ਸਾਡੇ ਕਿਸਾਨਾਂ ਦੇ ਟਰੈਕਟਰ ਭੰਨੇ ਗਏ, ਗੱਡੀਆਂ ਭੰਨੀਆਂ ਗਈਆਂ, ਮੋਟਰਸਾਈਕਲ ਭੰਨੇ ਗਏ, ਅੱਗ ਲਾਈ ਗਈ। ਪ੍ਰਿਤਪਾਲ ਸਿੰਘ ਨਾਂ ਦਾ ਇੱਕ ਕਿਸਾਨ ਬੋਰੇ 'ਚ ਪਾ ਕੇ, ਸਰਦਾਰ ਰਵਿੰਦਰ ਸਿੰਘ ਜੀ ਤੁਹਾਡੇ ਤੇ ਮੇਰੇ ਵਰਗਾ ਸੀ, ਉਹ ਸੌ ਕਿਲੋ ਦਾ ਹੋਣਾ, ਉਹਨੂੰ ਬੋਰੇ 'ਚ ਪਾ ਕੇ ਲੱਤਾਂ ਤੋੜ ਕੇ ਬਾਹਾਂ ਤੋੜ ਕੇ ਰੋਹਤਕ ਦੇ ਮੈਡੀਕਲ ਕਾਲਜ ਚ ਲਗਾ। ਉਹ ਫਿਰ ਪੀਜੀਆਈ ਲਿਆ ਕੇ ਮਸਾਂ ਉਹਦਾ ਇਲਾਜ ਹੋਇਆ, ਪਤਾ ਨਹੀਂ ਹੁਣ ਬਚਿਆ ਕਿ ਕੀ ਉਹਦੀ ਪੋਜੀਸ਼ਨ। ਸ਼ੁਭਕਰਨ ਸਿੰਘ ਨੂੰ ਗੋਲੀ ਮਾਰ ਦਿੱਤੀ ਗਈ। ਰੰਧਾਵਾ ਸਾਹਿਬ ਤੁਸੀਂ ਹੋਮ ਮਿਨਿਸਟਰ ਰਹੇ ਹੋ, ਉਹਦੀ ਖੋਪੜੀ ਦਾ ਪਿਛਲੇ ਬੰਨੇ ਗੋਲੀ ਵੱਜੀ। ਹੁਣ ਮੈਨੂੰ ਦੱਸੋ ਪਿਛਲੇ ਬੰਨੇ ਦਾ ਮਤਲਬ ਹੈ ਉਹ ਹਮਲਾਵਰ ਤੇ ਹੈ ਹੀ ਨਹੀਂ ਸੀ, ਉਹ ਤਾਂ ਵਿਚਾਰੇ ਭੱਜਦੇ ਫਿਰਦੇ ਨੂੰ ਗੋਲੀ ਮਾਰੀ। ਚਾਰ ਸੌ ਤੋਂ ਵੱਧ ਜਿਹੜਾ ਕਿਸਾਨ ਫੱਟੜ ਏ, ਉਹ ਲਾਠੀਆਂ ਨਾਲ ਜਾਂ ਟੀਅਰ ਗੈਸ ਨਾਲ ਨਹੀਂ ਹੋਇਆ, ਉਹ ਇਹਨਾਂ ਦੁਨਾਲੀ ਦੀਆਂ ਸਪੈਸ਼ਲ ਬੰਦੂਕਾਂ ਲਿਆਂਦੀਆਂ। ਤੁਹਾਨੂੰ ਸਾਰੇ ਵੀਰਾਂ ਨੂੰ ਪਤਾ ਨਾ ਹਿੰਦੁਸਤਾਨ ਦੀ ਕਿਸੇ ਪੁਲਿਸ ਫੋਰਸ ਕੋਲ ਦੁਨਾਲੀ ਹੈ ਨਹੀਂ, ਪੈਰਾ ਮਿਲਟਰੀ ਫੋਰਸਸ ਕੋਲ ਦੁਨਾਲੀ ਹੈ ਨਹੀਂ। ਸਾਰਿਆਂ ਦੇ ਜਿਸਮਾਂ ਦੇ ਵਿੱਚ ਦੁਨਾਲੀ ਦੇ ਸ਼ਰਿਆਂ ਦੇ ਜ਼ਖਮ ਨੇ, ਕਿਸੇ ਦੀ ਅੱਖ ਚਲੀ ਗਈ, ਕਿਸੇ ਦਾ ਲੇਲਾ ਚਲਾ ਗਿਆ, ਕਿਸੇ ਦੇ ਸਿਰ 'ਚ ਗੋਲੀਆਂ ਵੱਜੀਆਂ ਨੇ, ਕਿਸੇ ਦੇ ਜਿਸਮ ਤੇ ਵੱਜੀਆਂ ਨੇ। ਉਹਦਾ ਮਤਲਬ ਇਹ ਸੀ ਕਿ ਮੌਕੇ ਤੇ ਮਾਰਨੇ ਵੀ ਨਾ ਪੈਣ, ਬਟ ਇਹਦਾ ਲੋਕਾਂ ਦੇ ਵਿੱਚ ਦਹਿਸ਼ਤ ਚੱਲ ਜਾਏ ਕਿ ਗੋਲੀਆਂ ਤੋਂ ਦਹਿਸ਼ਤ, ਜੋ ਗੋਲੀ ਚੱਲਦੀ ਹੈ ਉਹ ਸਮਝਦੇ ਨੇ ਕਿ ਇਹਦੇ ਨਾਲ ਦਹਿਸ਼ਤ ਵੱਡੇ ਪੈਮਾਨੇ ਤੇ। ਸੋ ਮੈਂ ਪਹਿਲੀ ਤੁਹਾਨੂੰ ਗੱਲ ਦੱਸਣਾ ਚਾਹੁੰਦਾ, ਸਾਡੀ ਕਾਂਗਰਸ ਦੇ ਮੈਨੀਫੈਸਟੋ, ਤੁਹਾਡੀ ਪਾਰਟੀ ਦਾ ਮੈਨੀਫੈਸਟੋ ਕੀ ਆਇਆ? ਮੈਨੀਫੈਸਟੋ ਇਹ ਆਇਆ ਕਿ ਜਿੱਦਣ ਇੰਡੀਆ ਬਲਾਕ ਦੀ ਮੈਜੋਰਿਟੀ ਆਈ, ਤੁਹਾਨੂੰ ਇੱਕ ਹੋਰ ਮੈਂ ਦੱਸਣਾ ਚਾਹੁੰਦਾ ਰੰਧਾਵਾ ਸਾਹਿਬ, ਕੇਜਰੀਵਾਲ ਸਾਹਿਬ ਨੇ, ਮਮਤਾ ਬੈਨਰਜੀ ਨੇ ਤੇ ਉਧਵ ਠਾਕਰੇ ਜੀ ਜਿਹੜੇ ਚੀਫ ਮਿਨਿਸਟਰ ਨੇ ਮੱਧ ਪ੍ਰਦੇਸ਼ ਦੇ, ਉਹਨਾਂ ਪਟਨੇ ਦੀ ਰੈਲੀ 'ਚ ਇਹ ਗੱਲ ਨੀਨੂ ਜੀ ਕਹੀ ਸੀ ਕਿ ਜੇ ਇੰਡੀਆ ਬਲਾਕ ਦੀ ਮੈਜੋਰਿਟੀ ਆਂਦੀ ਹੈ ਅਸੀਂ ਕਾਂਗਰਸ ਦਾ ਪ੍ਰਧਾਨ ਮੰਤਰੀ ਬਣਾਵਾਂਗੇ। ਤੁਸੀਂ ਸਾਰਿਆਂ ਨੇ ਪੜ੍ਹਿਆ ਹੋਣਾ, ਪੜ੍ਹਿਆ ਕਿ ਨਹੀਂ ਜੀ? ਸੁਣਿਆ ਤੁਸੀਂ? ਤਾਂ ਮੈਂ ਤੁਹਾਨੂੰ ਸਿੱਧਾ ਸਵਾਲ ਕਰਨਾ ਕਿ ਪ੍ਰਧਾਨ ਮੰਤਰੀ ਸਾਡਾ ਬਣਾਉਣਾ, ਫਿਰ ਇਹ ਆਪ ਵਾਲਿਆਂ ਨੂੰ ਵੋਟ ਕਿਹੜੀ ਗੱਲ ਦੀ ਪਾਣੀ?
ਜਦੋਂ ਇਹਨਾਂ ਨੂੰ ਵੋਟ ਪਾਇਆ ਵੀ ਲਵਲੀ ਜੀ, ਆਣੀ ਤੇ ਕਾਂਗਰਸ ਨੂੰ ਹੀ ਹੈ, akali dal ਦੀ ਗੱਲ ਕੋਈ ਨਹੀਂ, ਕਿਉਂਕਿ ਬੀਬੀ ਹਰਸਿਮਰਤ ਕੌਰ ਬਾਦਲ ਜਦੋਂ ਇਹ ਕਾਲੇ ਕਾਨੂੰਨ ਮੋਦੀ ਨੇ ਕੱਢੇ ਨੇ, ਉਦੋਂ ਕੈਬਨਿਟ ਦੀ ਮੰਤਰੀ ਸੀ ਵਿੱਚ। ਤੋਂ ਮੇਰੀ ਗੁਜ਼ਾਰਿਸ਼ ਇਹ ਹੈ, ਬਹੁਤ ਚੰਗਾ ਕੀਤਾ ਲਵਲੀ ਜੀ ਆਏ ਹੋ ਤੁਸੀਂ, ਜਿਹੜੇ ਬਗਾਨੇ ਹੋਰ ਵੀ ਥੋੜੇ ਮੋਟੇ ਉਧਰ ਹੈ ਨੇ, ਉਹਨਾਂ ਨੂੰ ਕਹੋ ਇੱਧਰ ਆਓ। ਇਸ ਪਾਰਟੀ ਤੇ ਮੇਰੀ ਇਹ ਗੱਲ ਚੰਗੀ ਤਰ੍ਹਾਂ ਸੁਣ ਲਓ, bhagwant mann ਆ ਸੰਗਰੂਰ ਦਾ ਆਪਣਾ ਪਾਰਲੀਮੈਂਟ ਹਲਕਾ ਪਹਿਲੇ ਤਿੰਨਾਂ ਮਹੀਨਿਆਂ ਚ ਹਾਰ ਗਿਆ, ਹੁਣ ਫੇਰ ਸੁਖਪਾਲ ਸਿੰਘ ਖਹਿਰਾ ਉੱਥੇ ਦੇ। ਉਹ ਜਿੱਥੇ ਉਹ ਆਪਣਾ ਪਾਰਲੀਮੈਂਟ ਦਾ ਹਲਕਾ ਨਹੀਂ ਜਿੱਤ ਪਾ ਰਿਹਾ, ਸਾਡੇ ਹਲਕੇ ਦੇ ਵਿੱਚ ਕੋਈ ਮਦਾਖਲਤ ਕੀਤਿਆਂ ਕੋਈ ਫਰਕ ਨਹੀਂ ਪੈਣਾ। ਅੱਜ ਅਠਤਾਲੀ ਘੰਟਿਆਂ ਵਿੱਚ ਠਾਠਾ ਮਾਰਦਾ ਇਕੱਠ ਇੱਥੇ ਇਕੱਠਾ ਹੋਇਆ। ਅਸੀਂ ਵਾਅਦਾ ਕੀਤਾ, ਮੇਰੀ ਸੁਣ ਲਓ, ਕਿ ਐਮਐਸਪੀ ਡਾਕਟਰ ਸਵਾਮੀਨਾਥਨ ਵਾਲੀ ਜਿਹੜੀ ਹੈ ਉਹਦਾ ਫਾਰਮੂਲਾ C two plus fifty percent. Congress ਸਰਕਾਰ ਬਣਦਿਆਂ, ਸਰਕਾਰ ਚਾਹੁੰਦੇ ਆ, ਪਹਿਲਾ ਵਾਅਦਾ ਜਿਹੜਾ ਪੂਰਾ ਕਰੇਗੀ ਹਿੰਦੁਸਤਾਨ ਦੀ ਕਿਸਾਨੀ ਦਾ ਹੋਏਗਾ, ਅਸੀਂ ਤੁਹਾਨੂੰ ਤਿੰਨ ਫਸਲਾਂ ਸਰਕਾਰੀ ਰੇਟ ਲੀਗਲਾਈਜ਼ ਕਰਕੇ ਦੇਵਾਂਗੇ, ਬਕਾਇਦਾ ਤੌਰ ਫਸਲ ਸਰਕਾਰ ਚੁੱਕੇਗੀ, ਕੋਈ ਤੁਹਾਨੂੰ ਫਿਕਰ ਦੀ ਲੋੜ ਨਹੀਂ ਹੋਏਗੀ। ਇਹੀ ਕਿਸਾਨ ਭਰਾ, ਕਿਸਾਨ ਜਥੇਬੰਦੀਆਂ ਮੰਗਦੀਆਂ ਨੇ, ਇਹੀ ਅਸੀਂ ਤੁਹਾਨੂੰ ਦੇਵਾਂਗੇ। ਨੰਬਰ ਦੋ, ਇੱਕ ਮਿੰਟ ਬੈਠੋ ਯਾਰ। ਨੰਬਰ ਦੋ ਦੇ ਵਿੱਚ ਔਰਤਾਂ ਵਾਸਤੇ ਮੇਰੀ ਗੱਲ ਸੁਣ ਲਓ। ਅਸੀਂ ਇੱਕ ਮਹਾਲਕਸ਼ਮੀ ਸਕੀਮ ਚਲਾ ਰਹੇ ਹਾਂ, ਜਿਹਦੇ ਵਿੱਚ ਪੱਚੀ ਸਾਲ ਤੋਂ ਛੋਟੀ ਉਮਰ ਦੀਆਂ ਸਾਡੀਆਂ ਨੌਜਵਾਨ ਬੱਚੀਆਂ, ਹਿੰਦੁਸਤਾਨ ਦੇ ਹਰ ਗਰੀਬ, ਜਿਹੜਾ ਗਰੀਬ ਪਰਿਵਾਰ ਹੈ, ਉਹਨਾਂ ਨੂੰ ਹਰ ਪਰਿਵਾਰ ਨੂੰ ਇੱਕ ਲੱਖ ਰੁਪਇਆ ਨੌਜਵਾਨ ਬੱਚੀ ਨੂੰ ਦਿੱਤਾ ਜਾਏਗਾ। ਉਹ ਆਪਣੇ ਐਜੂਕੇਸ਼ਨ ਵਾਸਤੇ, ਆਪਣੇ ਕਿਸੇ ਕਾਰੋਬਾਰ ਵਾਸਤੇ, ਆਪਣੇ ਘਰੋਂ ਕੋਈ ਕੰਮ ਸ਼ੁਰੂ ਕਰਨਾ ਚਾਹੁੰਦੀ ਹੈ, ਉਹ ਲੱਖ ਰੁਪਇਆ ਵਾਪਸ ਨਹੀਂ ਲਿਆ ਜਾਏਗਾ, ਉਹਦੀ ਬਕਾਇਦਾ ਤੌਰ ਮਦਦ ਹੋਏਗੀ ਇੱਕ ਲੱਖ ਰੁਪਏ। ਮਨਰੇਗਾ ਵਰਕਰ, ਤੁਹਾਨੂੰ ਪਤਾ, ਰਾਈਟ ਟੂ ਵਰਕ ਦੇ ਲਈ ਪੇਂਡੂ ਖੇਤਰਾਂ ਦੇ ਵਿੱਚ ਔਰ